ਇੱਥੇ ਆ ਗਈ ਗੱਲ, ਮੇਰਾ ਚੈਲੰਜ ਆ। ਛੱਤੂ ਬੋਲਿਆ ਖਡੂਰ ਸਾਹਿਬ ਵਾਲਾ, ਉਹਨੂੰ ਕਹ ਜਾ ਕੇ ਦਰਬਾਰ ਸਾਹਿਬ ਸਹੁੰ ਪਾ ਦੇ ਵੀ ਸਾਰੇ kabaddi ਵਾਲੇ ਸਾਫ਼ ਨੇ, ਇਹ ਕੋਈ ਟੀਕਾ, ਕੋਈ ਟਰਮਨ, ਕੋਈ ਵੈਂਠਣ, ਕੋਈ ਜਿਹੜਾ ਵੀ ਫੋਰਟਬਨ ਕੁਛ ਨਹੀਂ ਲਾਉਂਦੇ, ਡੈਕੇ ਟੈਸਟ ਕੁਛ ਨਹੀਂ ਲਾਉਂਦੇ, ਇਹਦਾ ਬਿਲਕੁਲ ਸ਼ੁੱਧ ਖੁਰਾਕ ਤੇ ਖੇਡਦੇ ਆ। ਮੈਂ ਦਰਬਾਰ ਸਾਹਿਬ ਆ ਕੇ ਸੰਗਤ ਤੋਂ, ਲੋਕਾਂ ਤੋਂ ਮਾਫੀ ਮੰਗ ਲੂੰਗਾ। ਜਾ ਉਹਨੂੰ ਕਹਿ, ਉਹ ਜ਼ਿੰਮੇਵਾਰੀ ਲੈਂਦਾ ਨਾ ਵੀ ਲੱਖਾ kabaddi ਨੂੰ ਬਦਨਾਮ ਕਰਦਾ।
ਬੜਿਆਂ ਨੇ ਕਿਹਾ ਸ਼ਾਹ ਜੀ।
ਦੂਜੀ ਗੱਲ, ਦੂਜੀ ਗੱਲ ਹੋਰ, ਮੇਰਾ ਇੱਕ ਹੋਰ ਚੈਲੰਜ ਹੈ ਇਹਨਾਂ ਲੋਕਾਂ, ਤੁਸੀਂ ਸਾਰੇ ਖਿਡਾਰੀ ਇਕੱਠੇ ਹੋ ਕੇ, ਜਿੰਨੇ ਅੰਤਰਰਾਸ਼ਟਰੀ ਖਿਡਾਰੀ ਹੈ, ਇੱਧਰ ਹੈ, ਉੱਧਰ ਹੈ, ਜਿੱਥੇ ਜਿਹੜੇ ਖੇਡ ਰਹੇ ਅੱਜ, ਤੁਸੀਂ ਸਾਰੇ ਇਕੱਠੇ ਹੋ ਕੇ ਇੱਕ ਵੀਡੀਓ ਜਾਰੀ ਕਰ ਦਿਓ
ਹੂੰ ਹੂੰ
ਵੀ ਅਸੀਂ ਡੋਪ ਟੈਸਟ ਕਰਾਉਣ ਨੂੰ ਤਿਆਰ ਹਾਂ, ਅਸੀਂ ਕੋਈ ਵੀ ਟੂਰਨਾਮੈਂਟ ਪੰਜਾਬ ਦੇ ਵਿੱਚ ਜਾਂ ਬਾਹਰ ਕਿਤੇ ਵੀ ਟੂਰਨਾਮੈਂਟ ਹੁੰਦਾ, ਅਸੀਂ ਬਿਨਾਂ ਡੋਪ ਤੋਂ ਖੇਡਾਂਗੇ ਨਹੀਂ, ਸਾਰਾ ਖਰਚਾ ਮੇਰਾ ਹੋਊਗਾ, ਮੈਂ ਮੈਂ ਦਊਂਗਾ ਜਿੰਨੇ ਪੈਸੇ ਡੋਪ ਤੇ ਖਰਚਾ ਹੋਣਗੇ।
ਹੂੰ
ਜੇ ਤੁਸੀਂ ਉਹਨਾਂ ਟੈਸਟਾਂ ਦੇ ਵਿੱਚ ਪੋਜ਼ਿਟਿਵ ਪਾਏ ਗਏ, ਤੁਹਾਨੂੰ ਉਮਰ ਭਰ ਲਈ ਬੈਨ, ਤੁਸੀਂ ਲਿਖ ਕੇ ਦੋਗੇ ਵੀ ਅਸੀਂ ਉਮਰ ਭਰ ਲਈ ਬੈਨ। ਜੇ ਤੁਸੀਂ ਨੈਗੇਟਿਵ ਪਾਏ ਗਏ, ਮੈਂ ਤੁਹਾਡਾ ਸਾਰਾ ਖਰਚਾ ਕਰੂੰ ਤੇ ਮੈਂ ਸੰਗਤ ਤੋਂ ਮਾਫੀ ਮੰਗੂਗਾ ਵੀ ਮੈਂ ਬਾਈ ਗਲਤ ਸੀ, ਇਹ ਸਹੀ ਸੀ। ਕਰੋ ਚੈਲੰਜ ਕਬੂਲ, ਆ ਜਾਓ। ਮੈਂ ਫੇਰ ਕਹਿਣਾ, ਜਿਹੜਾ ਹੋ ਸਕਦਾ ਇੱਕ ਅੱਧਾ ਨਾਂ ਕੋਈ ਇੱਕ ਦੋ ਨਾਂ ਕਰਦੇ ਹੋਣ, ਜਿਵੇਂ ਪੰਜ ਨਾ ਦਸ ਨਾ ਕਰਦੇ ਹੋਣ, ਉਹ ਵੀਡੀਓ ਪਾ ਦੇਣ। ਉਹ ਨਹੀਂ, ਸਾਰੇ ਖਿਡਾਰੀ ਆਉਣ, ਸਾਰੇ ਆ ਕੇ ਇਕੱਠੇ ਹੋ ਜਾਣ, ਸਾਰੀਆਂ ਫੈਡਰੇਸ਼ਨਾਂ ਆ ਜਾਣ, ਇੱਧਰਲੀਆਂ ਵੀ ਉੱਧਰਲੀਆਂ ਵੀ, ਵੀ ਆ ਜਾਓ ਬਾਈ। ਜਿਵੇਂ ਪਹਿਲਾਂ ਮੀਟਿੰਗ ਹੋਈ ਸੀਗੀ, ਐਂ ਇੱਕ ਮੀਟਿੰਗ ਰੱਖ ਕੇ ਆਪਾਂ ਪ੍ਰੈਸ ਕਾਨਫਰੰਸ ਕਰਦੇ ਆਂ, ਮੈਂ ਵੀ ਆਉਂਗਾ, ਫੈਡਰੇਸ਼ਨਾਂ ਵੀ ਆਉਣ, ਸਾਰੇ ਖਿਡਾਰੀ ਆਉਣ, ਸਾਰਾ ਖਰਚਾ ਮੈਂ ਚੱਕੂਗਾ, ਚਾਹੇ ਬਲੱਡ ਟੈਸਟ ਕਰਾਉਣਾ, ਚਾਹੇ ਤੁਸੀਂ ਪਿਸ਼ਾਬ ਟੈਸਟ ਕਰਾਉਣਾ, ਚਾਹੇ ਵਾਲ ਦਾ ਟੈਸਟ ਕਰਾਉਣਾ, ਜਿਹੜਾ ਵੀ ਟੈਸਟ ਮੈਂ ਲੱਗੂਗਾ ਵੀ ਆਹ ਟੈਸਟ, ਜਿੰਨੇ ਪੈਸੇ ਖਰਚ ਹੋਣਗੇ ਮੈਂ ਦਊਂਗਾ।
ਜੇ ਖਿਡਾਰੀ ਆ ਜਾਂਦੇ ਆ, ਜੇ ਖਿਡਾਰੀ ਸਹੀ ਸਾਬਤ ਹੋ ਗਏ, Lakha Sidhana ਗਲਤ ਸਾਬਤ ਹੋ ਗਿਆ, ਫਿਰ ਤੁਸੀਂ ਕੀ ਕਰੋਗੇ?
ਮੈਂ ਸੰਗਤ ਤੋਂ ਹੱਥ ਜੋੜ ਕੇ ਮਾਫੀ ਮੰਗ ਲੂੰਗਾ, ਮੈਂ ਗਲਤ ਸੀ ਭਾਈ, ਇਹ ਸਹੀ।